ਕੋਈ ਸਾਨੀ ਨਹੀਂ। ਤਿੰਨ ਵਾਰ ਐਮਐਲਏ ਬਣ ਚੁੱਕਿਆ ਗਿੱਦੜਬਾਹਾ ਤੋਂ, ਬਠਿੰਡੇ ਦੀ ਪਾਰਲੀਮੈਂਟ ਦੀ ਚੋਣ ਲੜ ਚੁੱਕਿਆ ਹੈ। ਹੁਣ ਲੁਧਿਆਣਾ ਦੇ ਵਿੱਚ, ਕਿਉਂਕਿ ਬਹੁਤ ਵਕਾਰੀ ਸੀਟ ਬਣ ਗਈ ਸੀ, ਕਿਉਂ ਰਾਜਾ ਵੜਿੰਗ ਸਾਹਿਬ ਨੂੰ ਲੁਧਿਆਣਾ ਲੈ ਕੇ ਆਂਦਾ ਗਿਆ? ਇਹ ਵਕਾਰੀ ਸੀਟ ਬਣ ਗਈ। ਰਾਹੁਲ ਗਾਂਧੀ ਜੀ ਨੇ ਸਿੱਧਾ ਸੰਦੇਸ਼ ਦਿੱਤਾ ਰਾਜਾ ਵੜਿੰਗ ਸਾਹਿਬ ਨੂੰ ਕਿ ਤੁਸੀਂ ਜਾ ਕੇ ਉੱਥੇ ਇਲੈਕਸ਼ਨ ਲੜਨੀ। ਸੋ ਮੈਂ ਜ਼ਿਕਰ ਕਰ ਰਿਹਾ ਸੀ, ਇੱਕ ਇਹੋ ਜਿਹਾ ਯੋਧਾ ਸਾਡਾ ਕੈਂਡੀਡੇਟ ਕੌਰ ਸਰਪੰਚ, ਉਹ ਵੀ ਸਾਡੇ ਮੌਜੂਦ ਹੈ। ਮੈਂ ਭੈਣ ਨੂੰ ਕਹੂੰਗਾ ਵੀ ਬੀਬਾ ਜੀ ਨਾਲ ਸਟੇਜ ਤੇ ਆ ਜਾਣ। ਦੀ ਪਿਆਰ, ਮਾਣ ਤੇ
नरगिस अपनी बेनूरी पे रोती है, हजारों बरस नरगिस अपनी बेनूरी पे रोती है, बाद मुद्दत के होता है चमन में दीदावर पैदा। ਮੇਰੀ ਮੁਰਾਦ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਨ੍ਹਾਂ ਦੀ ਅਗਵਾਈ ਤੇ ਰਹਿਨੁਮਾਈ ਦੇ ਵਿੱਚ ਕਾਂਗਰਸ ਪਾਰਟੀ ਨੇ ਪਿਛਲੇ 2 ਸਾਲਾਂ ਦੇ ਵਿੱਚ ਆਪਣਾ ਗੁਆਚਾ ਹੋਇਆ ਵਕਾਰ, ਆਪਣੀ ਖੋਈ ਹੋਈ ਸਾਖ ਔਰ ਉਸ ਨੂੰ ਨਾ ਸਿਰਫ ਬਹਾਲ ਕੀਤਾ, ਬਲਕਿ ਜਿਹੜੀਆਂ ਲੋਕਪ੍ਰਿਯਤਾ ਦੀਆਂ ਨਵੀਆਂ ਬੁਲੰਦੀਆਂ ਅੱਜ ਕਾਂਗਰਸ ਪਾਰਟੀ ਉਸ ਵਿਅਕਤੀ ਦੀ ਅਗਵਾਈ ਦੇ ਵਿੱਚ ਛੂਹ ਰਹੀ ਹੈ, ਉਹ ਆਪਣੇ ਆਪ ਵਿੱਚ ਬੇਮਿਸਾਲ ਹੈ। ਮੈਂ ਸਮਝਦਾ ਸਾਡੇ ਲੁਧਿਆਣਾ ਵਾਸੀਆਂ ਦੇ ਚੰਗੇ ਭਾਗਾਂ ਨੂੰ, ਉਸ ਸਰਦਾਰ ਬੇਅੰਤ ਸਿੰਘ ਦੀ ਸੋਚ ਨੂੰ ਔਰ ਉਸ ਸਰਦਾਰ ਬੇਅੰਤ ਸਿੰਘ ਨੂੰ ਜਿਹੜਾ ਦੋਰਾਹੇ ਉਹਨਾਂ ਦਾ ਬੁੱਤ ਲੱਗਿਆ, ਉਸ ਬੁੱਤ ਦੇ ਕੋਲ ਉਸ ਸੋਚ ਨੂੰ ਛੱਡ ਕੇ ਉਹਨਾਂ ਸੰਪਰਦਾਇਕ ਤਾਕਤਾਂ ਦੀ ਝੋਲੀ 'ਚ ਬਹਿਣਾ ਉਹਨੇ ਜ਼ਿਆਦਾ ਪਸੰਦ ਕੀਤਾ, ਸਰਦਾਰ ਬੇਅੰਤ ਸਿੰਘ ਦੀ ਸੋਚ ਤੇ ਖੜਨਾ ਪਸੰਦ ਨਹੀਂ ਕੀਤਾ। ਇਹ ਬੇਅੰਤ ਸਿੰਘ ਦੀ ਵਿਰਾਸਤ ਹੈ। ਬੇਅੰਤ ਸਿੰਘ ਜੀ ਰਵਨੀਤ ਸਿੰਘ ਬਿੱਟੂ ਦੇ ਦਾਦਾ ਜੀ ਨੇ, ਇਸ ਗੱਲ ਤੋਂ ਕੋਈ ਮੁਨਕਰ ਨਹੀਂ।
ਤਾਂ ਨਹੀਂ, ਠੰਡੇ ਨਾਰੇ ਦਾ ਠੰਡਾ ਰਿਸਪਾਂਸ ਹੁੰਦਾ। ਸਤਿ ਸ਼੍ਰੀ ਅਕਾਲ ਬੀਬਾ ਜੀ। ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ। ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਹੁਣ ਬੀਬਾ ਅੰਮ੍ਰਿਤਾ ਵੜਿੰਗ ਜੀ।
ਕੁਲਦੀਪ ਸਿੰਘ ਵੈਦ ਜੀ, ਇਸ ਹਲਕੇ ਦੇ ਇੰਚਾਰਜ, ਮੇਰੇ ਨਾਲ ਆਏ ਹੋਏ ਮੇਰੇ ਮਾਮਾ ਜੀ ਸਰਦਾਰ ਹਰਚਰਨ ਸਿੰਘ ਬਰਾੜ ਜੀ, ਸਮੁੱਚੀ ਕਾਂਗਰਸ ਦੀ ਲੀਡਰਸ਼ਿਪ, ਸਪੋਕਸਪਰਸਨ, ਜਿੰਨੇ ਤੁਸੀਂ ਇੱਥੇ ਆਏ ਹੋ, ਸਤਿ ਸ਼੍ਰੀ ਅਕਾਲ ਜੀ। ਜਿੰਨੇ ਆਏ ਹੋ, ਮੈਂ ਸਭ ਨੂੰ ਫਤਿਹ ਅਰਜ਼ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰੇ ਵੀਰ, ਬੱਚੇ, ਜਿੰਨੇ ਪਹੁੰਚੇ ਹੋ, ਸਭ ਦਾ ਮੈਂ ਇੱਥੇ ਪਹੁੰਚਣ ਤੇ ਤਹਿ ਦਿਲੋਂ ਸਵਾਗਤ ਕਰਦੀ ਹਾਂ, ਧੰਨਵਾਦ ਕਰਦੀ ਹਾਂ। ਸਭ ਤੋਂ ਪਹਿਲਾਂ ਭਾਈ ਸਾਡੇ ਪਿੰਡ ਦੀ ਕੁੜੀ ਨਵਦੀਪ ਕੌਰ ਦਾ ਵਿਆਹ ਹੋਇਆ ਹੈ, ਉਹਨੂੰ ਵਧਾਈ ਦੇਣਾ ਚਾਹੁੰਦੀ ਹਾਂ ਤੇ ਬੜੀ ਖੁਸ਼ੀ ਦੀ ਗੱਲ ਹੈ। ਅੱਜ ਆਪਣੇ
ਬੋਲੇ ਸੋ ਨਿਹਾਲ।
ਸੱਚੇ ਪਾਤਸ਼ਾਹ ਤੈਨੂੰ ਬਾਹਲੀਆਂ ਬਾਹਲੀਆਂ ਖੁਸ਼ੀਆਂ ਦੇਵੇ ਨਵਦੀਪ। ਬੈਠੋ ਭੈਣੇ। ਕੀ ਹਾਲ ਹੈ ਸਾਰਿਆਂ ਦਾ? ਠੀਕ ਠਾਕ ਹੋ? ਸਾਡੇ ਬਜ਼ੁਰਗਾਂ ਦਾ ਕੀ ਹਾਲ ਹੈ? ਬਜ਼ੁਰਗੋ, ਠੀਕ ਠਾਕ ਹੋ? ਹਜੇ ਗਰਮੀ ਸ਼ੁਰੂ ਹੋਈ ਨੂੰ ਇੱਕ ਦਿਨ ਹੀ ਹੋਇਆ, ਪਰ ਅੱਜ ਹੀ ਐਂ ਲੱਗਦਾ ਜਿਵੇਂ ਤਾਂ ਲੱਗਦਾ। ਔਖਾ ਹੈ ਬਹਿਣਾ, ਹੈ ਨਾ? ਠੀਕ ਠਾਕ ਹੋ? ਮਾਵਾਂ ਦੇ ਗੋਡੇ ਗਿੱਟੇ ਸਲਾਮਤ ਹੈ? ਪਹਿਲਾਂ ਹੀ ਦੱਸੋ। ਬੁਰਾ ਹੀ ਹਾਲ ਹੈ ਨਾ? ਹੱਲ ਲੈ ਕੇ ਆਈ ਹਾਂ। ਹੱਲ ਲੈ ਕੇ ਆਈ ਹਾਂ। ਇੱਕ ਮਾਵਾਂ ਸੱਚੀ ਸੱਚੀ ਗੱਲ ਦੱਸਿਆ ਜੇ, ਝੂਠ ਨਾ ਬੋਲਿਆ ਜੇ। ਪੁੱਤ ਵੀ ਤੁਹਾਡੇ ਇੱਥੇ ਹੀ ਬੈਠੇ, ਡਰਿਆ ਜੇ ਨਾ, ਕਿਸੇ ਦੇ ਗੱਲ 'ਚ ਮੈਡਲ ਨਹੀਂ ਪੈਣ ਲੱਗਿਆ, ਨਾ ਮੇਰੇ 'ਚ ਨਾ ਤੁਹਾਡੇ 'ਚ। ਪੁੱਤ ਕੋਲ ਕੋਈ ਸਮਾਂ ਨਹੀਂ। ਭਾਈ ਸੁਣੀ ਜਾਂਦੇ ਹੋ? ਆ ਤੁਹਾਡੀਆਂ ਮਾਵਾਂ ਕਹੀ ਜਾਂਦੀਆਂ ਕਿ ਕਿਸੇ ਪੁੱਤ ਕੋਲੇ 5 ਮਿੰਟ ਬਹਿਣ ਦਾ ਕੋਈ ਸਮਾਂ ਨਹੀਂ। ਔਰ ਸਾਰੀਆਂ ਹੀ ਮਾਵਾਂ ਕਹੀ ਜਾਂਦੀਆਂ, ਕਿਸੇ ਇੱਕ ਦੀ ਮਾਂ ਨੇ ਇਹ ਨਹੀਂ ਆਖਿਆ ਕਿ ਹਾਂ, ਮੇਰਾ ਪੁੱਤ ਮੇਰੇ ਕੋਲੇ ਬਹਿੰਦਾ ਹੈ। ਭਾਈ, ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ। ਅੱਜ ਆਪਾਂ ਦੇਸ਼ ਦੀ ਸਰਕਾਰ ਚੁਣਨ ਲੱਗੇ ਹਾਂ। ਅਸੀਂ ਆਪਦੇ ਹਲਕੇ ਦਾ ਨੁਮਾਇੰਦਾ ਚੁਣ ਕੇ ਸਰਕਾਰ ਦਾ ਹਿੱਸਾ ਬਣਾਉਣਾ ਹੈ, ਤਾਂ ਜੋ ਅਸੀਂ ਆਪਦੇ ਇਲਾਕੇ ਦੀ ਤਰੱਕੀ ਕਰਾ ਸਕੀਏ, ਸਾਡੇ ਇਲਾਕੇ ਦੇ ਫੈਸਲੇ ਲੈ ਸਕੇ, ਸਾਡਾ ਕੋਈ ਮੋਢੀ ਹੋਵੇ। ਜਿਵੇਂ ਪਰਿਵਾਰ ਦਾ ਮੋਢੀ ਹੈ, ਉਵੇਂ ਇਲਾਕੇ ਦਾ ਮੋਢੀ ਚੁਣਨਾ ਹੈ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਮੇਰੇ ਭਰਾਵਾਂ ਨੂੰ, ਸਿਆਸੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ। ਬੜੀਆਂ ਸਰਕਾਰਾਂ ਬਣਾ ਲਈਆਂ ਤੇ ਬੜੀਆਂ ਢਾਹ ਲਈਆਂ। ਇਹ ਸਰਕਾਰ ਤਾਂ ਬਣਦੀ ਹੈ 5 ਸਾਲਾਂ ਵਾਸਤੇ ਤੇ 5 ਸਾਲਾਂ ਬਾਅਦ ਆਉਂਦੀ ਹੈ ਨਵੀਂ। ਹਰ 5 ਹੀ ਸਾਲ ਸਰਕਾਰ ਬਦਲਦੀ ਹੈ, ਠੀਕ ਹੈ? ਪਰ ਮੈਂ ਆਪਦੇ ਭਰਾਵਾਂ ਨੂੰ ਤੇ ਆਪਦੀਆਂ ਭੈਣਾਂ ਨੂੰ, ਇਕੱਲੇ ਭਰਾਵਾਂ ਨੂੰ ਨਹੀਂ, ਭੈਣਾਂ ਨੂੰ ਵੀ ਨਾਲ ਇੱਕ ਗੱਲ ਕਹਿਣਾ ਚਾਹੁੰਦੀ ਹਾਂ। ਇਹ ਮਾਂ ਪਿਓ ਦੀ ਸਰਕਾਰ ਦੁਨੀਆ ਤੇ ਇੱਕ ਵਾਰੀ ਆਉਂਦੀ ਹੈ। ਇਹ ਸਰਕਾਰ ਸਾਨੂੰ ਜੱਗ ਵਿਖਾਉਂਦੀ ਹੈ, ਇਹ ਸਰਕਾਰ ਚੰਗੇ ਮਾੜੇ ਦੀ ਪਛਾਣ ਕਰਾਉਂਦੀ ਹੈ, ਇਹ ਸਰਕਾਰ ਆਪਦੀ ਜ਼ਿੰਦਗੀ ਦੀ ਪਾਈ ਪਾਈ ਕਮਾਈ ਵੀ ਜਦੋਂ ਤਾਈਂ ਆਪਦੇ ਪੁੱਤ ਦੇ ਮੂੰਹ 'ਚ ਨਾ ਪਾ ਦੇ ਤੇ ਉਹਦੇ ਨਾਂ ਤੇ ਨਾ ਕਰਾ ਦੇ, ਉਦੋਂ ਤਾਈਂ ਇੱਥੇ ਠੰਡ ਨਹੀਂ ਪੈਂਦੀ। ਮਾਂ ਮੰਜੇ ਤੇ ਪਈ, ਮੰਜੇ ਤੇ ਪਈ ਪਤਾ ਹੋਵੇ ਨਾ ਕਿ ਅਖੀਰਲੇ 10 ਮਿੰਟ ਰਹਿ ਗਏ, ਤੇ ਉਹ ਆਪਦੇ ਹੱਥ ਦੀ ਵੰਗ ਲਾਹ ਕੇ ਨਾ ਚੋਰੀ ਆਪਦੀ ਧੀ ਨੂੰ ਫੜਾ ਦਿੰਦੀ ਹੈ, ਵੇਖੀਂ ਕਿਸੇ ਨੂੰ ਦੇ ਨਾ ਦੇਈਂ, ਇਹ ਨਾ ਹੋਵੇ ਮੇਰੀ ਮਰੀ ਤੋਂ ਕੋਈ ਲਾਹ ਕੇ ਲੈ ਜੇ। ਆਪਦੀ ਜਿਹੜੇ ਜੋ ਚਾਰ ਚੀਜ਼ਾਂ ਮਾਂ ਨੇ ਜੋੜੀਆਂ ਹੁੰਦੀਆਂ ਜ਼ਿੰਦਗੀ 'ਚ, ਉਹਦੀ ਚਾਬੀ ਆਪਦੀ ਧੀ ਨੂੰ, ਆਪਦੀ ਨੂੰਹ ਨੂੰ ਫੜਾਉਂਦੀ ਹੈ, ਵੇਖੀਂ ਕਿਤੇ ਕੋਈ ਗੁਆਂਢੀ ਨਾ ਲੈ ਜਾਏ, ਪੁੱਤ ਮੇਰੇ ਸਾਹਮਣੇ ਕੱਢ ਕੇ ਲਿਆ, ਮੈਂ ਤੈਨੂੰ ਦੱਸਦੀ ਹਾਂ ਕਿਹੜੀ ਕਿਵੇਂ ਵਰਤਣੀ ਹੈ। ਇਹ ਉਹ ਸਰਕਾਰ ਹੈ ਜਿਹੜੀ ਤੁਹਾਨੂੰ ਸਾਹਾਂ ਨਾਲ ਪਾਲਦੀ ਹੈ, ਤੁਹਾਡੇ ਨਾਂ ਤੇ ਆਪਦੇ ਸਾਹ ਕਰਦੀ ਹੈ, ਸਾਹਾਂ ਨਾਲ ਦੁਆਵਾਂ ਦਿੰਦੀ ਹੈ। ਇਹ ਉਹ ਸਰਕਾਰ ਹੈ। ਤੇ ਜੇ ਇਸ ਸਰਕਾਰ ਦੀ ਬੇਕਦਰੀ ਕਰੋਗੇ, ਜਿੰਨੇ ਮਰਜ਼ੀ ਮੰਦਰ ਗੁਰਦੁਆਰਿਆਂ 'ਚ ਮੱਥੇ ਟੇਕ ਲਿਆ ਜੇ, ਰੱਬ ਨੇ ਕਦੀ ਰਾਜ਼ੀ ਨਹੀਂ ਹੋਣਾ। ਤੇ ਜਿਵੇਂ ਅੱਜ ਇਸ ਸਰਕਾਰ ਨੂੰ ਰੱਖ ਲੋਗੇ, ਜੇ ਕੋਈ ਮਾੜਾ ਮੋਟਾ ਇੱਜ਼ਤ ਅਦਬ ਦੇ ਦਿਓਗੇ ਤਾਂ ਤੁਹਾਡੇ ਬੱਚੇ ਤੁਹਾਨੂੰ ਦੇਣਗੇ, ਨਹੀਂ ਤਾਂ ਤਿਆਰ ਰਿਹਾ ਜੇ। ਸਾਡੇ ਕੋਲ ਤਾਂ ਇੰਨਾ ਸਮਾਨ ਹੈ ਨਹੀਂ, ਆਉਣ ਵਾਲੇ ਬੱਚਿਆਂ ਕੋਲ ਤਾਂ, ਆਪਣੇ ਕੋਲ ਤਾਂ ਇਕੱਲੇ ਫੋਨ ਹੀ ਹੈ ਨਾ। ਫਿਰ ਟੈਕਨੋਲੋਜੀ ਨੇ ਇੰਨਾ ਐਡਵਾਂਸ ਹੋ ਜਾਣਾ ਕਿ ਹੱਥ 'ਚ ਫੋਨ ਫੜਨ ਦੀ ਲੋੜ ਨਹੀਂ ਪੈਣੀ।
ਬੜਾ ਕੁਝ ਐਡਵਾਂਸ ਹੋ ਜਾਣਾ। ਆਪਣੇ ਬੱਚਿਆਂ ਕੋਲੇ ਆਪਣੇ ਲਈ 10 ਮਿੰਟ ਦਾ ਸਮਾਂ ਨਹੀਂ ਹੋਣਾ, ਸਮਾਨ ਹੀ ਇੰਨਾ ਆ ਜਾਣਾ ਉਦੋਂ, ਟੈਕਨੋਲੋਜੀ ਨੇ ਇੰਨਾ ਐਡਵਾਂਸ ਹੋ ਜਾਣਾ ਹੈ। ਰੱਬ ਦੀ ਦਰਗਾਹ ਦੇ ਵਿੱਚ ਕੋਈ ਚਾਰ ਚੰਗੇ ਕਰਮ ਕਰ ਲਈਏ ਤਾਂ ਕਿ ਸਾਡੇ ਬੱਚੇ ਸਾਡੇ ਕੋਲ ਬਹਿਣ ਜੋਗੇ ਹੋਣ। ਕੱਲ੍ਹ ਨੂੰ ਉਲਾਂਭਾ ਨਾ ਦਿਆ ਜੇ ਮੇਰਾ ਬੱਚਾ ਮੇਰੇ ਕੋਲ ਨਹੀਂ ਬਹਿੰਦਾ, ਕਿਉਂਕਿ ਤੁਸੀਂ ਆਪਦੇ ਬੱਚਿਆਂ ਦੇ ਸਾਹਮਣੇ ਆਪਦੇ ਬਜ਼ੁਰਗਾਂ ਦੀ ਇੱਜ਼ਤ ਨਹੀਂ ਕੀਤੀ ਹੋਊਗੀ, ਬੱਚਿਆਂ ਦਾ ਕਦੀ ਸੰਸਕਾਰ ਹੀ ਨਹੀਂ ਬਣੂਗਾ ਇੱਜ਼ਤ ਕਰਨ ਦਾ। ਤੇ ਆਪਾਂ ਸਦੀ ਜਵਾਨ ਨਹੀਂ ਰਹਿਣਾ, ਆਪਾਂ ਵੀ ਇਸ ਉਮਰ 'ਚ ਪਹੁੰਚਣਾ ਹੈ ਔਰ ਜਲਦੀ ਪਹੁੰਚ ਜਾਣਾ ਹੈ। ਇਹਨਾਂ ਲੋਕਾਂ ਦੀਆਂ ਤਾਂ ਖੁਰਾਕਾਂ ਬਹੁਤ ਚੰਗੀਆਂ, ਸਾਡੀਆਂ ਤਾਂ ਖੁਰਾਕਾਂ ਵੀ ਨਹੀਂ ਚੰਗੀਆਂ। ਸੱਚੀ ਗੱਲ ਹੈ ਕਿ ਝੂਠੀ ਹੈ? ਇੱਕੋ ਹੀ ਬੇਨਤੀ ਹੈ, ਸਰਕਾਰਾਂ ਬਣਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ। ਜਿੱਦਣ ਇਹ ਸਰਕਾਰ ਜਾਂਦੀ ਰਹੀ ਨਾ, ਕਿਸੇ ਨੇ ਬੱਚਾ ਨਹੀਂ ਆਖਣਾ। ਭਾਵੇਂ 70 ਸਾਲ ਦੀ ਉਮਰ ਹੋ ਜਾਏ, ਜਦੋਂ ਤੱਕ ਮਾਂ ਪਿਓ ਜਿਉਂਦਾ ਉਦੋਂ ਤੱਕ ਬੱਚੇ ਹੈ। ਮਾਂ ਪਿਓ ਦੇ ਸਿਰ ਤੇ ਸਰਦਾਰੀ ਹੈ। ਬੇਨਤੀ ਹੈ, ਜਦੋਂ ਤੱਕ ਮਾਵਾਂ ਘਰੇ ਬੈਠੀਆਂ, ਭਾਈ ਬਾਹਲਾ ਕੁਛ ਮਾਵਾਂ ਜਾਇਦਾਦਾਂ ਰੁਪਈਏ ਨਹੀਂ ਮੰਗਦੀਆਂ, ਮਾਵਾਂ ਤਾਂ 10 ਮਿੰਟ ਦਾ ਸਮਾਂ ਮੰਗਦੀਆਂ। ਜੇ ਅਸੀਂ ਉਹ ਵੀ ਨਹੀਂ ਦੇ ਸਕਦੇ, ਫਿਰ ਸਾਡੇ ਵਰਗਾ ਦੁਨੀਆ ਤੇ ਗਰੀਬ ਕੋਈ ਨਹੀਂ, ਫਿਰ ਸਾਡੀ ਵਰਗੀ ਗਰੀਬੀ ਕਿਸੇ ਤੇ ਵੀ ਨਹੀਂ। ਗੌਰ ਕਰਿਆ ਕਰੋ ਮੇਰੇ ਵੀਰ ਇਸ ਗੱਲ ਦਾ। ਅੱਜ ਕੱਲ੍ਹ ਨਾ ਅਸੀਂ ਇੰਨਾ 99 ਦੇ ਚੱਕਰ 'ਚ ਪਏ ਹੋਏ ਹਾਂ ਕਿ ਮਾਂ ਪਿਓ ਤਾਂ ਕਿਤੇ ਮਗਰ ਹੀ ਛੱਡਤੇ, ਯਾਦ ਹੀ ਨਹੀਂ। ਤੇ ਭਾਈ ਜਿਵੇਂ ਬੀਜਾਂਗੇ ਉਵੇਂ ਹੀ ਵੱਢਾਂਗੇ। ਜੇ ਅੱਜ ਨਹੀਂ ਖਿਆਲ ਕਰਾਂਗੇ ਤੇ ਸਾਡਾ ਵੀ ਕਿਸੇ ਨੇ ਨਹੀਂ ਕਰਨਾ। ਸੱਚੇ ਪਾਤਸ਼ਾਹ ਤਾਂ ਹੱਥਾਂ ਪੈਰਾਂ ਤੋਂ ਨੇੜੇ ਹੈ। ਬੀਬੀਆਂ ਦੇ, ਬਜ਼ੁਰਗਾਂ ਦੇ ਗੋਡਿਆਂ ਤੇ ਆਉਣੀ ਹੈ। ਸ਼ੁਰੂ ਕਰਦੀ ਹਾਂ ਇੱਥੋਂ। ਕਾਂਗਰਸ ਪਾਰਟੀ ਨੇ ਐਲਾਨ ਕੀਤਾ, ਸਭ ਤੋਂ ਪਹਿਲਾਂ ਇਹੀ ਗੱਲ ਦੱਸੂੰਗੀ, 25 ਲੱਖ ਰੁਪਏ ਤੱਕ ਦਾ ਇਲਾਜ ਕਾਂਗਰਸ ਪਾਰਟੀ ਸਾਡੇ ਦੇਸ਼ ਦੇ ਹਰੇਕ ਪਰਿਵਾਰ ਨੂੰ ਮੁਫਤ ਦੇਊਗੀ ਤਾਕਤ ਚ ਆਉਣ ਤੋਂ ਬਾਅਦ। ਟਾਟਾ, DMC Ludhiana, ਕਿਸੇ ਚੋਂ ਮਰਜ਼ੀ ਕਰਵਾਓਗੇ। 25 ਲੱਖ ਤੱਕ ਦਾ ਇਲਾਜ ਜੇ ਪਰਿਵਾਰ ਦਾ ਕੋਈ ਵੀ ਮੈਂਬਰ ਬਿਮਾਰ ਹੋ ਜਾਏ, ਉਹਨੂੰ ਮੁਫਤ ਮਿਲੂਗਾ। ਪਰ ਨਾਲ ਇੱਕ ਹੋਰ ਬੇਨਤੀ ਹੈ ਭਾਈ, ਇਹਦੀ 25 ਲੱਖ ਦੀ ਨਾ ਉਮੀਦ ਆਪਦੇ ਦਿਲ 'ਚ ਇੱਥੇ ਬੈਠੇ ਨਾ ਲਾ ਲਿਆ ਜੇ, ਕਿਉਂਕਿ ਇਹ 25 ਲੱਖ ਲੈਣ ਵਾਸਤੇ ਪਹਿਲਾਂ ਬਿਮਾਰ ਹੋਣਾ ਪਊਗਾ, ਹਸਪਤਾਲ ਦੇ ਮੰਜੇ ਤੇ ਪੈਣਾ ਪਊਗਾ, ਫੇਰ ਪਰਿਵਾਰ ਚੱਕਰ ਮਾਰੂਗਾ ਲੈਣ ਵਾਸਤੇ, ਫਾਰਮ ਭਰੂਗਾ। ਤੇ ਜਦੋਂ ਹਸਪਤਾਲ ਦੇ ਧੱਕੇ ਖਾਣੇ ਐ, ਡਾਕਟਰਾਂ ਤੋਂ ਇਲਾਜ ਕਰਾਉਣਾ ਹੈ, ਇਕੱਲੇ ਰਹਿਣਾ ਉੱਥੇ, ਫਿਰ 2-4 ਮਹੀਨਿਆਂ ਬਾਅਦ ਜੇ ਠੀਕ ਠਾਕ ਬਚ ਗਏ ਤੇ ਡਾਕਟਰਾਂ ਨੇ ਬਚਾਤਾ, ਤੇ ਆ ਕੇ ਐਂ ਹੀ ਬਹਿਣਾ, ਤੇ ਐਂ ਨਹੀਂ ਚੰਗੇ ਬਿਨਾਂ ਗਏ, ਹੈ ਕਿ ਨਹੀਂ? ਭਾਈ ਇਹ ਮੇਰੀ ਨਿੱਜੀ ਰਾਏ ਹੈ, ਸਰਕਾਰ ਨਹੀਂ ਇਹ ਕਹਿੰਦੀ। ਮੈਂ ਕਹਿੰਦੀ ਹਾਂ ਕਿ ਇਹ ਕੋਈ ਬਾਹਲੀ ਉਮੀਦ ਵਾਲੀ ਗੱਲ ਨਹੀਂ ਗੀ। ਸੱਚੇ ਪਾਤਸ਼ਾਹ ਤੁਹਾਨੂੰ ਇੰਨੀ ਤੰਦਰੁਸਤੀ ਦੇਵੇ ਕਿ ਤੁਹਾਨੂੰ ਕਦੀ ਇੱਕ ਟੀਕਾ ਲਵਾਉਣ ਦੀ ਲੋੜ ਨਾ ਪਵੇ।
ਅਗਲੀ ਗੱਲ, 50% ਰਿਜ਼ਰਵੇਸ਼ਨ ਨੌਕਰੀਆਂ ਦੇ ਵਿੱਚ ਧੀਆਂ ਦੇ ਲਈ ਦੇਸ਼ ਭਰ ਦੇ ਵਿੱਚ ਪੱਕੇ ਤੌਰ ਤੇ ਕਰ ਦਿੱਤਾ ਜਾਊਗਾ। ਹਰੇਕ ਨੌਕਰੀ 'ਚ ਧੀਆਂ ਵਾਸਤੇ 50% ਮਿਲ ਜੂਗਾ ਬੀਜੀ, ਔਰ ਇਹਦੇ ਵਿੱਚ ਜਾਤ ਪਾਤ ਧਰਮ ਦਾ ਕੋਈ ਮਤਲਬ ਨਹੀਂ। ਇੱਕ ਜੇ ਮੈਂ ਇਹਨੂੰ ਇਹ ਕਹਾਂ ਕਿ ਬਿਨਾਂ ਕਿਹਾ ਇਸ਼ਾਰਿਆਂ 'ਚ ਗੱਲ ਸਮਝਾਵਾਂ, ਤਾਂ ਗੱਲ ਇਹ ਹੈ, ਧੀਆਂ ਦਾ ਹੱਥ 'ਚ ਐ ਹੈ, ਕਦੀ ਬਾਪ ਤੋਂ, ਕਦੀ ਪਿਓ ਭਰਾ ਤੋਂ, ਕਦੀ ਘਰ ਵਾਲੇ ਤੋਂ, ਐ ਹੈ, ਬਿਨਾਂ ਬੋਲਿਆ। ਸਮਝ ਆ ਗਈ? ਹੱਥ ਐ ਤੋਂ ਐ ਕਰਨਾ ਹੈ। ਪਰ ਐ ਤੋਂ ਐ ਕਰਨ ਤੇ ਹਰੇਕ ਨੂੰ ਜ਼ੋਰ ਲਾਉਣਾ ਪਊਗਾ ਜਿੰਨੇ ਇੱਥੇ ਬੈਠੇ ਹੋ। ਸਰਕਾਰ ਕਰਨਾ ਚਾਹੁੰਦੀ ਹੈ, ਕਾਂਗਰਸ ਪਾਰਟੀ ਕਰਨਾ ਚਾਹੁੰਦੀ ਹੈ। ਵੇਖੋ, ਹਰ ਜਿਹਨੂੰ ਕੋਈ ਮੇਜਰ ਦੁਵਿਧਾ ਹੈ, ਕੋਈ ਰੋਜ਼ਗਾਰ ਨਹੀਂ, ਉਹਨਾਂ ਭੈਣਾਂ ਦੇ ਖਾਤਿਆਂ ਦੇ ਵਿੱਚ ਸਾਲ ਦਾ 1 ਲੱਖ ਰੁਪਈਆ ਕਾਂਗਰਸ ਪਾਰਟੀ ਪਾਊਗੀ, ਬੀਬੀਆਂ ਦੇ ਖਾਤਿਆਂ ਦੇ ਵਿੱਚ, ਬੰਦਿਆਂ ਦੇ ਖਾਤਿਆਂ 'ਚ ਨਹੀਂ। ਜਿਹੜੇ ਨੌਜਵਾਨਾਂ ਨੇ ਡਿਗਰੀ ਕੀਤੀ ਹੈ, ਡਿਪਲੋਮਾ ਕੀਤਾ ਹੈ, ਉਹਨਾਂ ਨੂੰ ਡਿਗਰੀ ਕਰਦੇ ਸਾਰ ਇਧਰੋਂ ਬੱਚੇ ਪਾਸ ਆਊਟ ਕਰਨਗੇ ਕਾਲਜ ਚੋਂ, ਨਾਲ ਦੀ ਨਾਲ ਕਾਂਗਰਸ ਪਾਰਟੀ ਉਹਨਾਂ ਨੂੰ ਟ੍ਰੇਨਿੰਗ ਦੇ ਸੈਂਟਰ 'ਚ ਭੇਜੂਗੀ। ਨਾਲੇ ਤਾਂ ਉਹਨਾਂ ਦਾ ਐਕਸਪੀਰੀਅੰਸ ਬਣੂਗਾ ਤੇ ਨਾਲੇ ਉਹਨਾਂ ਨੂੰ ਸਾਲ ਦਾ ਲੱਖ ਰੁਪਈਆ ਸਟਾਈਪੈਂਡ ਦੇ ਤੌਰ ਤੇ ਸਰਕਾਰ ਦੇਊਗੀ 25 ਸਾਲ ਤੱਕ ਦੀ ਉਮਰ ਤੱਕ। ਮੈਨੂੰ ਇੱਥੇ ਹੀ ਦੱਸੋ ਕਿ ਵੋਟਾਂ ਪਾਈਆਂ, ਸੱਥਾਂ 'ਚ ਦੱਸਿਆ, ਭਰਾ ਫੋਨ ਤੇ ਦੱਸਿਆ, ਸਭ ਕੁਝ ਕੀਤਾ। ਜਿਹੜੀਆਂ ਮੇਰੀਆਂ ਮਾਵਾਂ ਤੇ ਬੀਬੀਆਂ ਕੋਲ ਨਾ ਫੋਨ ਹੈ, ਨਾ ਸੱਥਾਂ 'ਚ ਜਾਣਾ ਹੈ, ਨਾ ਆਵਾਜਾਈ ਹੈ, ਨਾ, ਪਰ ਤਾਕਤ ਤੁਹਾਡੀ ਵੋਟ ਜਿੰਨੀ ਹੈ ਇਹਨਾਂ ਦੀ। ਇਹਨਾਂ ਨੇ ਚੁੱਪ ਕੀਤੇ ਇੱਕ ਪਾਸੇ ਵੋਟਾਂ ਪਾਈਆਂ, 1000 ਰੁਪਏ ਨੂੰ ਵੋਟ ਪਾਈ ਹੈ। ਸਰਕਾਰ ਇਹਨਾਂ ਨੇ ਬਣਾਈ ਹੈ, ਤੁਸੀਂ ਨਹੀਂ ਬਣਾਈ। ਸਰਕਾਰ ਇਹਨਾਂ ਨੇ ਬਣਾਈ ਹੈ। ਸੱਚ ਹੈ ਕਿ ਝੂਠ ਹੈ ਇਹ ਗੱਲ? ਬਿਲਕੁਲ ਸੱਚ ਹੈ। ਇਹ ਭਾਈ ਭੁਲੇਖਾ ਕੱਢ ਲਓ। ਤੇ ਜਿਹੜੇ ਮੇਰੇ ਬਜ਼ੁਰਗ ਤੇ ਮੇਰੇ ਭਰਾ ਦਬਕਾ ਮਾਰ ਕੇ ਵੋਟ ਪਾਉਣ ਦੀ ਕੋਸ਼ਿਸ਼ ਕਰਨਗੇ, ਘਰੇ ਜਾ ਕੇ ਲੜਨਗੇ ਕਿ ਵੇਖ ਲੈ ਤੂੰ ਪਾਈ ਸੀ ਦੂਜੇ ਪਾਸੇ ਵੋਟ, ਹੁਣ ਲੈ ਲੈ ਸਵਾਦ। ਤੇ ਜੇ ਜਾਂ ਉੱਚੀ ਬੋਲੇ, ਇਸ ਵਾਰੀ ਫਿਰ ਤੁਹਾਡੇ ਉਲਟ ਪੈ ਜੂਗੀ, ਸਾਨੂੰ ਮਰਵਾ ਦਿਓਗੇ। ਇਸ ਵਾਰੀ ਤਾਂ ਗੋਡੇ ਘੁੱਟ ਕੇ ਮਿੰਨਤ ਕਰਕੇ ਵੋਟ ਪਾਉਣੀ ਪਊਗੀ। ਪੱਕਾ ਕਾਂਗਰਸ ਪਾਰਟੀ ਨੇ ਬਣਾਇਆ ਸੀ? ਅਰੇ ਕਾਂਗਰਸ ਨੇ ਬਣਾਇਆ ਸੀ ਕਿ ਝਾੜੂ ਵਾਲੇ ਨੇ? ਕਾਂਗਰਸ ਨੇ। ਸਭ ਨੂੰ ਪਤਾ ਹੈ ਨਾ, ਕਾਂਗਰਸ ਪਾਰਟੀ ਕਰਕੇ ਤੁਸੀਂ ਸਰਕਾਰੀ ਬੱਸਾਂ ਤੇ ਫ੍ਰੀ ਚੜ੍ਹਦੇ ਹੋ। ਮੇਰੀ ਸਾਰਿਆਂ ਅੱਗੇ ਬੇਨਤੀ, ਇੱਕ ਮੈਂ ਤੁਹਾਨੂੰ ਗੱਲ ਹੋਰ ਦੱਸਣਾ ਚਾਹੁੰਦੀ ਹਾਂ। ਜਿੰਨੀ ਸਰਕਾਰੀ ਬੱਸ ਅੱਜ ਪੰਜਾਬ ਦੀਆਂ ਸੜਕਾਂ ਤੇ ਚੱਲਦੀ ਹੈ ਭਾਈ, ਇਹ ਗੱਲ ਸੁਣ ਲਓ, ਮੇਰੇ ਬਜ਼ੁਰਗਾਂ ਨੂੰ ਤਾਂ ਪਤਾ ਹੋਣਾ, ਤੁਹਾਨੂੰ ਦੱਸ ਦਿਆਂ, ਸਾਡੀ ਸਰਕਾਰੀ ਟਰਾਂਸਪੋਰਟ ਬਿਲਕੁਲ ਖਤਮ ਹੋ ਗਈ ਸੀ। ਸਾਡੀਆਂ ਸੜਕਾਂ ਤੇ ਬਾਦਲਾਂ ਦੀਆਂ ਤੇ ਅਕਾਲੀ ਦਲ ਦੀਆਂ ਬੱਸਾਂ ਚੱਲਦੀਆਂ ਹੁੰਦੀਆਂ ਸੀ। ਕੋਈ ਸਰਕਾਰੀ ਟਰਾਂਸਪੋਰਟ ਰੋਡਵੇਜ਼ ਦੀ ਬੱਸ ਨਹੀਂ ਸੀ ਚੱਲਦੀ ਹੁੰਦੀ, ਪੰਜਾਬ ਰੋਡਵੇਜ਼ ਦੀ। ਤੁਹਾਡੇ ਕੈਂਡੀਡੇਟ ਰਾਜੇ ਵੜਿੰਗ ਦੀ ਦੇਣ ਹੈ ਜਿਹੜੀ ਆ 300 ਬੱਸ ਨਵੀਂ ਪਾਈ ਹੈ ਤੇ ਸਰਕਾਰੀ ਟਰਾਂਸਪੋਰਟ ਦੁਬਾਰੇ ਖੜੀ ਕਰਤੀ, ਨਹੀਂ ਤਾਂ ਇਹ ਬੱਸਾਂ ਚੱਲਦੀਆਂ ਨਹੀਂ ਸੀ ਹੁੰਦੀਆਂ ਸਾਡੀਆਂ ਸੜਕਾਂ ਤੇ। ਇਸ ਗੱਲ ਦਾ ਪਤਾ ਹੈ ਕਿ ਨਹੀਂ ਪਤਾ?
ਮਾਵਾਂ ਨੂੰ ਪਤਾ ਹੈ? ਨਹੀਂ ਪਤਾ। ਮੈਂ ਦੱਸਣਾ ਚਾਹੁੰਦੀ ਹਾਂ ਕਿ ਜਿੰਨੀਆਂ ਇਹ ਨਵੀਆਂ ਬੱਸਾਂ, ਘੋੜੇ ਵਾਲੀਆਂ ਬੱਸਾਂ ਜਿੰਨੀਆਂ ਚੱਲਦੀਆਂ ਹੈ, ਰਾਜੇ ਵੜਿੰਗ ਦੀ ਦੇਣ ਹੈ। ਇਸ ਵਾਰੀ ਪੰਜਾਬ ਦਾ ਸਭ ਤੋਂ ਭਖਦਾ ਮੁੱਦਾ ਕੀ ਹੈ? ਅਸੀਂ ਜਿਹੜੀ ਵੋਟ ਪਾਉਣੀ ਹੈ ਭਾਈ, ਸਭ ਤੋਂ ਵੱਡਾ ਮੁੱਦਾ ਕੀ ਹੈ? ਇੰਨਾ ਸਮਾਂ ਤਾਂ ਲੱਗਣਾ ਹੀ ਨਹੀਂ ਚਾਹੀਦਾ ਭਾਈ, ਕਾਲੇ ਕਾਨੂੰਨ ਰੱਦ ਕਰਾਉਣੇ ਐ। ਕਮਾਲ ਹੀ ਹੋ ਗਈ, ਆਪਾਂ ਕਾਲੇ ਕਾਨੂੰਨ ਰੱਦ ਕਰਾਉਣੇ ਐ। ਤੁਹਾਨੂੰ ਪਤਾ ਹੈ 700 ਕਿਸਾਨ ਪਹਿਲਾਂ ਸ਼ਹੀਦ ਹੋ ਗਿਆ ਤੇ 20 ਤੋਂ ਵੱਧ ਹੁਣ ਸ਼ਹੀਦ ਹੋ ਗਏ, ਹੈ ਕਿ ਨਹੀਂ? ਤੇ ਜਦੋਂ ਤਾਈਂ ਕਾਨੂੰਨ ਰੱਦ ਨਾ ਹੋਏ, ਬੜਿਆਂ ਦੇ ਦਿਮਾਗ 'ਚ ਇਹ ਗੱਲ ਆਉਂਦੀ ਹੈ, ਮੈਂ ਦੱਸਦੀ ਹਾਂ, ਪਰ ਪਿੰਡਾਂ 'ਚ ਨਹੀਂ ਆਉਣੀ ਚਾਹੀਦੀ, ਇੰਨਾ ਟਾਈਮ ਲੱਗਣਾ ਨਹੀਂ ਸੀ ਚਾਹੀਦਾ। ਬੜੇ ਨਾ ਜਿਹੜੇ ਸ਼ਹਿਰਾਂ 'ਚ ਰਹਿੰਦੇ ਆ, ਸਰਕਾਰ ਕਣਕ ਦਿੰਦੀ ਹੈ ਰਾਸ਼ਨ ਕਾਰਡ ਤੇ, ਭਾਈ ਉਹ ਸਾਰੀ ਸਾਡੀ ਖੇਤਾਂ ਦੀ ਕਮਾਈ ਕਰਕੇ ਦਿੱਤੀ ਹੈ। ਤੇ ਜੇ ਅੱਜ ਕਾਲੇ ਕਾਨੂੰਨ ਰੱਦ ਨਾ ਹੋਏ, ਪੰਜਾਬ ਦਾ ਵਜੂਦ ਖਤਮ ਹੋ ਜਾਊਗਾ। ਤੁਹਾਨੂੰ ਮੈਂ ਗੱਲ ਦੱਸਣਾ ਚਾਹੁੰਦੀ ਹਾਂ ਕਿ ਲੁਧਿਆਣੇ ਦੇ ਵਿੱਚ ਅਡਾਨੀ ਨੇ ਬੰਦਰਗਾਹ ਬਣਾ ਲਈ ਹੈ ਪਹਿਲਾਂ ਹੀ, ਪਤਾ ਹੈ ਨਾ ਇਸ ਗੱਲ ਦਾ? ਬੰਦਰਗਾਹ ਬਣਾਈ ਵੀ ਹੈ ਜਿੱਥੋਂ ਉਹਨੇ ਉਹ ਸੋਚਦਾ ਹੈ ਕਿ ਮੈਂ ਸਾਰੇ ਪੰਜਾਬ ਦੀ ਫਸਲ ਚੱਕ ਕੇ ਤੇ ਇਸ ਬੰਦਰਗਾਹ ਤੋਂ ਬਾਹਰ ਲੈ ਕੇ ਜਾਇਆ ਕਰੂੰਗਾ। ਦੇਖੋ, ਕੱਲੀ ਕੱਲੀ ਫਸਲਾਂ ਤੱਕ ਸੀਮਤ ਨਹੀਂ ਸਾਡੀ ਜ਼ਮੀਨ। ਜ਼ਮੀਨਾਂ 10-10 ਪੁਸ਼ਤਾਂ ਤੋਂ ਪਰਿਵਾਰਾਂ 'ਚ ਹੁੰਦੀਆਂ, ਭਾਵੇਂ ਕਿਸੇ ਕੋਲ ਮਰਲਾ ਹੈ ਤੇ ਭਾਵੇਂ ਕਿੱਲਾ ਹੈ ਤੇ ਭਾਵੇਂ 100 ਹੈ। ਕੋਈ ਪਰਿਵਾਰ, ਜ਼ਮੀਨ ਨੂੰ ਮਾਂ ਦਾ ਦਰਜਾ ਦਿੱਤਾ ਗਿਆ ਹੈ। ਕੋਈ ਪਰਿਵਾਰ ਆਪਦੀ ਮਾਂ ਦੀ ਤੋਂ ਵੱਖ ਨਹੀਂ ਹੋਣਾ ਚਾਹੁੰਦਾ, ਭਾਵੇਂ ਔਖੇ ਹੋ ਕੇ ਸਾਂਭੇ, ਭਾਵੇਂ ਸੌਖੇ ਹੋ ਕੇ ਸਾਂਭੇ। ਅੱਜ ਮਸਲਾ ਪੰਜਾਬ ਦੀ ਮਾਂ ਦਾ ਹੈ, ਪੰਜਾਬ ਦੀ ਜ਼ਮੀਨ ਦਾ ਹੈ, ਪੰਜਾਬ ਦੇ ਵਜੂਦ ਦਾ ਹੈ, ਪੰਜਾਬ ਦੀ ਪਛਾਣ ਦਾ ਹੈ। ਅਸੀਂ ਕਾਲੇ ਕਾਨੂੰਨ ਰਲ ਕੇ ਰੱਦ ਕਰਾਉਣੇ ਆ। ਤੇ ਕਾਲੇ ਕਾਨੂੰਨ ਰੱਦ ਕਿਵੇਂ ਹੋਣਗੇ? ਜੇ ਝਾੜੂ ਨੂੰ ਵੋਟ ਪਾ ਦਿਆਂਗੇ, ਰੱਦ ਹੋ ਜਾਣਗੇ? ਤੱਕੜੀ ਨੂੰ ਪਾ ਦਿਆਂਗੇ, ਰੱਦ ਹੋ ਜਾਣਗੇ? ਕੀ ਕਰਨਾ ਪਊਗਾ? ਨਰਿੰਦਰ ਮੋਦੀ ਨੂੰ ਲਾਹੁਣਾ ਹੈ ਕਿ ਨਹੀਂ ਲਾਹੁਣਾ, ਇਹ ਦੱਸੋ ਮੈਨੂੰ। ਲਾਹੁਣਾ ਹੈ? ਹੈਂ? ਅਸੀਂ ਕੀ ਕਰਨਾ ਹੈ? ਐ ਨਹੀਂ ਖਹਿੜਾ ਛੱਡਦਾ, ਉਹ ਤਾਂ ਫੈਵੀਕੋਲ ਲਾ ਕੇ ਬੈਠਾ ਭੈਣੇ ਗੱਦੇ ਤੇ, ਉਹ ਨਹੀਂ ਛੱਡਦਾ। ਉਹ ਤਾਂ ਉਹਦੀ ਕੁਰਸੀ ਨਾਲ ਦੇ ਕੇ ਤੋਰਨਾ ਪਊਗਾ ਤੇ ਨਵੀਂ ਕੁਰਸੀ ਧਰਨੀ ਪਊਗੀ ਉੱਥੇ। ਇੰਨਾ ਸੌਖਾ ਨਹੀਂ ਭੇਜਣਾ, ਪਰ ਜ਼ੋਰ ਹਰੇਕ ਦਾ ਲੱਗੂਗਾ। ਨਰਿੰਦਰ ਮੋਦੀ ਨੂੰ ਲਾਹੁਣਾ ਪਊਗਾ। ਮਾਵਾਂ ਨੂੰ ਉਹ ਸਮਾਂ ਯਾਦ ਹੈ ਜਦੋਂ ਜਿਹੜਾ ਤੁਸੀਂ 100-100, 200-200 ਕਰਕੇ ਆਪਦੇ ਗੱਲਿਆਂ 'ਚ ਰੱਖਿਆ ਸੀ ਲੁਕੋ ਕੇ, ਜਿਹੜਾ ਜੇ ਬਾਪੂ ਨੂੰ ਦਿੱਤਾ ਤਾਂ ਮਰੇ, ਜੇ ਨਹੀਂ ਦਿੱਤਾ ਤਾਂ ਮਰੇ। ਮੈਂ ਨਾ ਪਿੱਛੇ ਜਿਹੇ ਨੋਟਬੰਦੀ ਦੀ ਗੱਲ ਕਰੀ ਜਾਂਦੀ ਸੀ ਬੀਜੀ ਪਰਸੋਂ ਸ਼ਹਿਰ 'ਚ, ਆਤਮ ਨਗਰ 'ਚ ਖੜੀ ਸੀ ਤੇ ਆਤਮ ਨਗਰ 'ਚ ਮੈਨੂੰ ਬੀਬੀਆਂ ਆ ਕੇ ਕਹਿੰਦੀਆਂ, ਜਦੋਂ ਮੀਟਿੰਗ ਖਤਮ ਹੋ ਗਈ, ਉਦੋਂ ਮਗਰੋਂ ਚੋਰੀ ਜਿਹੀ ਆਈਆਂ ਮੇਰੇ ਕੋਲੇ, ਕਹਿੰਦੀਆਂ, ਇੱਕ ਕਹਿੰਦੀ ਮੇਰੇ ਕੋਲੇ ਚਾਰ ਨੋਟ ਪਏ ਆ, ਇੱਕ ਕਹਿੰਦੀ ਪੰਜ ਪਏ ਆ, ਬਦਲਾ ਦਿਓਗੇ ਬੀਬਾ ਜੀ? ਮੈਂ ਕਿਹਾ ਜਿੱਥੇ ਪਹਿਲੇ ਦਿੱਤੇ ਸੀ ਉਹ ਵੀ ਦੇ ਦਿੰਦੀ। ਕਹਿੰਦੀ ਜੀ ਜਦੋਂ ਪਹਿਲੇ ਕੱਢ ਕੇ ਫੜਾਏ ਬਾਪੂ ਲੜਿਆ ਬਹੁਤ, ਕਹਿੰਦੀ ਫਿਰ ਮੈਂ ਡਰਦੀ ਨੇ ਅੰਦਰ ਹੀ ਲੁਕੋਤੇ। ਸੋ ਆਹ ਹਾਲਾਤ ਹੈ, ਆਹ ਹਾਲਾਤ ਹੈ। ਮੇਰੀ ਬੇਨਤੀ ਇਹ ਹੈ ਕਿ ਉਦੋਂ ਤਾਂ ਸਮਾਂ ਚੰਗਾ ਸੀ, ਸਿਲੰਡਰ ਵੀ 400 ਦਾ ਸੀ, ਤੇਲ ਵੀ ਸਸਤਾ ਸੀ, ਪੈਟਰੋਲ ਵੀ ਸਸਤਾ ਸੀ, ਸੋਨਾ ਵੀ ਸਸਤਾ ਸੀ। ਹੁਣ ਤਾਂ ਭਾਈ ਚਾਰ ਚਾਰ ਗੁਣਾ ਮੁੱਲ ਵੱਧ ਗਿਆ। ਉਦੋਂ ਪੈਸੇ ਬਚ ਜਾਂਦੇ ਸੀ, ਹੁਣ ਘਰ ਦੇ ਖਰਚੇ ਲਈ ਜਿੰਨਾ ਮਰਜ਼ੀ ਰੱਖ ਲਓ, ਉਨਾ ਹੀ ਘੱਟ ਪੈ ਜਾਂਦਾ ਹੈ। ਦੁੱਧ, ਦਹੀਂ, ਪਨੀਰ, ਲੱਸੀ, ਦਾਲਾਂ, ਚਨੇ, ਬੱਚਿਆਂ ਦੀਆਂ ਸਕੂਲੀ ਕਿਤਾਬਾਂ ਤੇ 18% ਟੈਕਸ ਲੱਗਿਆ ਗਿਆ ਹੈ। ਸਾਡੇ ਦੇਸ਼ ਦੇ ਵਿੱਚ ਪੜ੍ਹਾਈ ਲਿਖਾਈ ਦੁਨੀਆ ਵਿੱਚ ਸਭ ਤੋਂ ਮਹਿੰਗੀ ਹੈ। ਇੰਗਲੈਂਡ ਦੇ ਵਿੱਚ ਪੜ੍ਹਾਈ ਤੇ ਟੈਕਸ ਨਹੀਂ ਹੈਗਾ, ਪਰ ਸਾਡੇ ਦੇਸ਼ ਦੇ ਵਿੱਚ 18, ਜੇ ਕੋਈ ਬੀਜੀ 18% ਟੈਕਸ ਦਾ ਮਤਲਬ ਇਹ ਹੈ, ਜਿਹੜੀਆਂ ਮਾਵਾਂ ਨੂੰ ਸਮਝ ਨਹੀਂ ਆਉਂਦੀ ਗੱਲ, ਮੈਂ ਦੇਸੀ ਭਾਸ਼ਾ 'ਚ ਸਮਝਾਉਣਾ ਚਾਹੁੰਦੀ ਹਾਂ। ਜੇ ਕੋਈ ਕਿਤਾਬ ਬਾਜ਼ਾਰ ਦੇ ਵਿੱਚ 100 ਰੁਪਏ ਦੀ ਹੈ, ਤੁਸੀਂ ਉਹਨੂੰ 100 ਦੀ ਨਹੀਂ ਖਰੀਦ ਸਕਦੇ, ਤੁਹਾਨੂੰ ਉਹ 100 ਤੇ 18 ਰੁਪਏ ਦੀ ਮਿਲੂਗੀ। ਹਰ 100 ਦੇ ਉੱਤੇ 18 ਰੁਪਏ ਵੱਧ ਦੇਣਾ ਪਊਗਾ ਪੜ੍ਹਾਈ ਲਿਖਾਈ ਤੇ, ਕਿਉਂਕਿ ਉਹ 18 ਰੁਪਏ ਮੋਦੀ ਜੀ ਕੋਲ ਜਾਂਦੇ ਨੇ। ਸੋ ਮੇਰੀ ਬੇਨਤੀ ਇਹ ਹੈ, ਦੁੱਧ, ਦਹੀਂ, ਪਨੀਰ, ਲੱਸੀ ਤੇ ਮੱਖਣ ਤੇ ਹਰ ਚੀਜ਼ ਤੇ ਟੈਕਸ ਹੈ। ਅਸੀਂ ਪੈਦਾ ਕਰਦੇ ਹਾਂ ਤੇ ਸਾਨੂੰ ਹੀ ਟੈਕਸ ਦੇ ਕੇ ਉਹ ਚੀਜ਼ ਮਿਲਦੀ ਹੈ। ਤੋ ਇਹਦਾ ਹੱਲ ਹੈ ਨਾ ਜਿਹੜਾ, ਇੱਕੋ ਹੀ ਹੱਲ ਹੈ, ਮੋਦੀ ਨੂੰ ਲਾਹੁਣਾ। ਮੋਦੀ ਜੀ ਨੂੰ ਲਾਹੁਣ ਤੋਂ ਬਿਨਾਂ ਦੁਨੀਆ ਤੇ ਕੋਈ ਹੱਲ ਨਹੀਂ। ਅਗਨੀਵੀਰ ਸਕੀਮ ਬਾਰੇ ਸਾਰੇ ਜਾਣਦੇ ਹੋ? ਅਗਨੀਵੀਰ ਮਾਵਾਂ ਜਾਣਦੀਆਂ, ਬਜ਼ੁਰਗੋ ਤੁਸੀਂ ਜਾਣਦੇ ਹੋ। ਕਦੀ ਸਾਡੀ ਬੇਬੇ ਨੂੰ ਦੱਸਿਆ? ਨਹੀਂ ਦੱਸਿਆ, ਤਾਂ ਹੀ ਸਰਕਾਰ ਆਪ ਦੀ ਬਣੀ ਹੈ। ਘਰੇ ਬਹਿ ਕੇ ਦੱਸਿਆ ਕਰੋ ਸਾਡੀਆਂ ਮਾਵਾਂ ਨੂੰ। ਮਾਵਾਂ ਨੂੰ ਪਤਾ ਹੈ ਅਗਨੀਵੀਰ ਕੀ ਹੈ ਭਾਈ? ਪਤਾ? ਹਾਂ ਨਾ ਜਵਾਬ ਦਿਓ। ਨਹੀਂ ਪਤਾ। ਜਿੰਨੀ ਸਾਡੀ ਫੌਜ ਹੈ, ਅਖੀਰਲੀ ਗੱਲ ਕਰਨ ਲੱਗੀ ਹਾਂ, ਧਿਆਨ ਨਾਲ ਸੁਣਿਆ ਜੀ। ਜਿੰਨੀ ਸਾਡੀ ਫੌਜ ਹੈ, ਫੌਜੀ ਦੀ ਨੌਕਰੀ ਉਮਰ ਭਰ ਦੀ ਹੁੰਦੀ ਸੀ ਪਹਿਲਾਂ। ਫੌਜੀ ਨੂੰ ਕੰਟੀਨ ਦੀ ਸੁਵਿਧਾ ਮਿਲਦੀ ਸੀ, ਫੌਜੀ ਨੂੰ ਪੈਨਸ਼ਨ ਮਿਲਦੀ ਸੀ, ਫੌਜੀ ਦਾ ਇਲਾਜ ਤੇ ਉਹਦੇ ਪਰਿਵਾਰ ਦਾ ਇਲਾਜ ਫ੍ਰੀ ਹੁੰਦਾ ਸੀ, ਹੁੰਦਾ ਸੀ ਨਾ? ਹੁਣ ਮੋਦੀ ਜੀ ਨੇ ਪਤਾ ਕੀ ਕੀਤਾ ਹੈ? 20 ਸਾਲ ਦਾ ਫੌਜੀ ਭਰਤੀ ਹੁੰਦਾ ਹੈ ਤੇ 24 ਸਾਲ ਦੀ ਉਮਰ 'ਚ ਰਿਟਾਇਰ ਹੋ ਜਾਂਦਾ ਹੈ, ਤੇ ਵਿਆਹ ਵਿਚਾਰੇ ਦਾ 28 ਸਾਲ ਦੀ ਉਮਰ 'ਚ ਆ ਕੇ ਹੁੰਦਾ ਹੈ। ਵਿਆਹ ਤੋਂ 4 ਸਾਲ ਪਹਿਲਾਂ ਰਿਟਾਇਰ ਹੋ ਜਾਂਦਾ ਹੈ। ਹਿਸਾਬ ਲਾ ਲਓ, ਕੋਈ ਪੈਨਸ਼ਨ ਨਹੀਂ ਮਿਲਦੀ, ਕੋਈ ਕੰਟੀਨ ਦੀ ਸੁਵਿਧਾ ਨਹੀਂ ਮਿਲਦੀ, ਤੇ ਜੇ ਸੱਚੇ ਪਾਤਸ਼ਾਹ ਨਾ ਕਰੇ ਉਹ ਬਿਮਾਰ ਹੋ ਜੇ ਕੋਈ, ਉਹਦਾ ਜਾਂ ਉਹਦੇ ਪਰਿਵਾਰ ਦਾ ਇਲਾਜ ਸਰਕਾਰ ਨੇ ਕਰਾਉਣ ਤੋਂ ਮਨਾ ਕਰਤਾ ਹੈ। ਤੇ ਜੇ ਕਿਤੇ ਸ਼ਹੀਦ ਹੋ ਜੇ ਜੰਗ ਦੇ ਮੈਦਾਨ ਦੇ ਵਿੱਚ, ਤੇ ਸਰਕਾਰ ਕਹਿੰਦੀ ਹੈ ਅਸੀਂ ਕੋਈ ਸ਼ਹਾਦਤ ਨੂੰ ਨਹੀਂ ਜਾਣਦੇ, ਅਸੀਂ ਸ਼ਹੀਦ ਉਹਦੇ ਨਾਂ ਦੇ ਅੱਗੇ ਨਹੀਂ ਲਾਉਣਾ।
ਕਾਂਗਰਸ ਪਾਰਟੀ ਨੇ ਐਲਾਨ ਕੀਤਾ ਹੈ, ਇਹ ਅਗਨੀਵੀਰ ਸਕੀਮ ਰੱਦ ਕਰ ਦਿੱਤੀ ਜਾਊਗੀ ਜਦੋਂ ਪਾਵਰ 'ਚ ਆ ਗਈ। ਮੇਰੀ ਸਾਰਿਆਂ ਅੱਗੇ ਬੇਨਤੀ ਹੈ, ਝਾੜੂ ਵਾਲੇ ਵੀ ਪਰਖ ਲਏ, ਕਾਰਡ ਕੱਟਤੇ, 1000 ਰੁਪਏ ਦਾ ਵਾਅਦਾ ਕੀਤਾ ਤੇ 1000 ਰੁਪਈਆ ਮਹਿੰਗਾ ਬਹੁਤ ਪਿਆ, ਬਹੁਤ ਮਹਿੰਗਾ ਪਿਆ।
ਆਇਆ ਨਹੀਂ ਜੀ, ਆਇਆ ਹੀ ਨਹੀਂਗਾ, 1000 ਰੁਪਇਆ ਮਿਲਿਆ ਹੀ ਨਹੀਂ।
ਉਹ ਆਉਣਾ ਹੀ ਨਹੀਂ। ਹਜੇ ਵੀ ਉਮੀਦ ਲਾਈ ਬੈਠੇ ਹੋ? ਹਾਏ, ਹਜੇ ਵੀ ਉਮੀਦ ਹੈ?
ਗਏ ਨਹੀਂ ਆਏ।
ਨਾ ਨਾ ਭੈਣੇ, ਹੁਣ ਨਾ ਉਮੀਦ ਰੱਖ। ਅੱਗੇ ਪੰਜਾਬ ਬਹੁਤ ਭੁਗਤੀ ਜਾਂਦਾ ਇਸ 1000 ਰੁਪਏ ਨੂੰ, ਉੱਥੋਂ ਨਹੀਂ ਹੋਣਾਗਾ। ਕਾਰਡ ਕੱਟੇ ਗਏ, ਕਣਕਾਂ ਕੱਟੀਆਂ ਗਈਆਂ।
5 ਕਿਲੋ ਕਣਕਾਂ।
ਹਾਂ, ਕੀ ਖਾ ਲਓਗੇ ਤੇ ਕੀ ਧੀ ਨੂੰ ਵਿਆਹ ਲਓਗੇ? ਚਾਚੀ ਦੀ, ਗੁਆਂਢਣ ਦੀ, ਸਾਡੇ ਸਬਜ਼ੀ ਵਾਲੇ ਦੀ, ਤੇ ਜਿਹਦੇ ਤੋਂ ਦੁੱਧ ਲਿਆਉਣੇ ਉਹਦੀ ਨੂੰ ਚਾਹੀਦੀ ਹੈ। ਬਾਦਲਾਂ ਕੀ ਦਾ ਬਾਦਲ।
ਸਾਡਾ ਕੈਂਡੀਡੇਟ ਖੜਾ ਵਾ, ਸਾਡਾ ਰਿਸ਼ਤੇਦਾਰ ਆ ਮੇਰਾ ਚਰਨਜੀਤ ਚੰਨੀ, ਉਹ ਵੀ ਉੱਥੇ ਬਹੁਤ ਜ਼ੋਰ ਲਾ ਰਹੇ ਆ। ਅਸੀਂ ਇੱਥੇ ਵੀ ਬਹੁਤ ਜ਼ੋਰ ਲਾਵਾਂਗੇ। ਧੰਨਵਾਦੀ ਦੌਰਾ ਜ਼ਰੂਰ ਰੱਖਦੇ ਹਾਂ, ਚਾਹੇ ਆਪਣੇ ਕਿਸਾਨ ਨੂੰ ਭੇਜੋ, ਚਾਹੇ ਦੂਜੇ।
ਮਾਲਕ ਮਿਹਰ। ਲੈ ਬੇਟੇ, ਸੱਚੇ ਪਾਤਸ਼ਾਹ।
ਪਹਿਲਾਂ ਤਾਂ ਆਪ ਜੀ ਨੇ ਜਿਹੜਾ ਤੁਸੀਂ ਦੱਸਿਆ ਆਟੇ ਬਾਰੇ, ਉਹ ਹੁਣ ਅਸੀਂ ਆਉਂਦੇ ਹੋਈ ਹੁਣੇ ਬਿਲਾਸਪੁਰ ਦੇਖਿਆ ਵੀ ਜਿਹੜੀਆਂ ਥੈਲੀਆਂ ਨੇ, ਕੁਛ ਥੈਲੀਆਂ ਰੱਖੀਆਂ ਹੋਈਆਂ ਸੀਗੀਆਂ ਉਹਨਾਂ ਦੀਆਂ, ਤੇ ਉਹ ਉਨੀਆਂ ਕੁ ਪਰਚੀਆਂ ਕੱਢਦੇ ਸੀ ਜਿੰਨੇ ਕੁ ਲੋਕ ਖੜੇ ਸੀ। ਲੋਕ ਇੰਨੇ ਖੜੇ ਸੀਗੇ, ਉਹ ਚ 5-10% ਨੂੰ ਦਿੰਦੇ ਸੀਗੇ।
ਹਾਂਜੀ।
ਤੇ ਤੁਸੀਂ ਉਹ ਦੱਸ ਵੀ ਚੁੱਕੇ ਹੋ, ਉਹ ਗੱਲ ਸਾਨੂੰ ਵੀ ਪਤਾ। ਤੇ ਮੇਨ ਮੁੱਦਾ ਇਹ ਹੈ, ਜਿਹੜਾ ਦਲ ਬਦਲੂ ਨੇ ਹੁਣ ਤੱਕ ਅਗਲੇ ਉਸ ਚੀਜ਼ 'ਚ ਬੈਠੇ ਰਹੇ ਨੇ, ਅੱਜ ਉਹ ਬਾਹਰ ਜਾ ਚੁੱਕੇ ਨੇ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਉਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦੀ, ਇੱਕੋ ਹੀ ਗੱਲ ਕਹੂੰਗੀ।
ਠੀਕ ਆ।
ਉਹਨਾਂ ਦਲ ਬਦਲੂਆਂ ਬਾਰੇ ਮੈਂ ਆਪਦੇ ਭੈਣਾਂ ਭਰਾਵਾਂ ਨੂੰ, ਆਪਦੇ ਬਜ਼ੁਰਗਾਂ ਨੂੰ, ਜਿਨ੍ਹਾਂ ਨੇ ਸਰਕਾਰਾਂ ਜਿਹੜੇ ਹਮੇਸ਼ਾ ਬਣਾਉਂਦੇ ਐ, ਅੱਜ ਤੁਹਾਡੇ ਮੋਢਿਆਂ ਤੇ ਜ਼ਿੰਮੇਵਾਰੀ ਹੈ ਉਹਨਾਂ ਦਲ ਬਦਲੂਆਂ ਨੂੰ ਸਬਕ ਸਿਖਾਉਣ ਦੀ। ਸੱਚੇ ਪਾਤਸ਼ਾਹ ਨੇ, ਕਾਂਗਰਸ ਪਾਰਟੀ ਨੇ ਕੋਈ ਕੁਰਸੀ ਨਹੀਂ ਛੱਡੀ ਜਿਹੜੀ ਉਹਨਾਂ ਨੂੰ ਨਾ ਦਿੱਤੀ ਹੋਵੇ। ਮੁੱਖ ਮੰਤਰੀ ਤੋਂ ਲੈ ਕੇ ਮੰਤਰੀ, ਐਮਪੀ, ਐਮਐਲਏ, ਡੀਐਸਪੀ, ਕੋਈ ਇਹੋ ਜਿਹੀ ਕੁਰਸੀ ਨਹੀਂ ਜਿਹੜੀ ਉਹਨਾਂ ਦੇ ਖਾਨਦਾਨ ਵਿੱਚ ਕਾਂਗਰਸ ਪਾਰਟੀ ਨੇ ਨਹੀਂ ਦਿੱਤੀ। ਅੱਜ ਸਬਕ ਸਿਖਾਉਣਾ ਇਹਨਾਂ ਦਾ ਫਰਜ਼ ਹੈ। ਪੰਜਾਬ ਦੇ ਦੁਸ਼ਮਣਾਂ ਨਾਲ ਰਲੇ ਹੈ, ਇਕੱਲੇ ਕਾਂਗਰਸ ਪਾਰਟੀ ਦੇ ਦੁਸ਼ਮਣਾਂ ਨਾਲ ਨਹੀਂ।
ਬਿਲਕੁਲ। ਇੱਕ ਮੇਰਾ ਛੋਟਾ ਜਿਹਾ ਹੋਰ ਸਵਾਲ ਹੈ ਭੈਣ ਜੀ, ਰੁਕ ਜਾਓ। ਜਿਹੜੇ ਉਹਨਾਂ ਨਾਲ ਲੋਕ ਜੁੜੇ ਹੋਏ ਸੀਗੇ, ਉਹ ਹੁਣ ਦੁਵਿਧਾ ਚ ਆਏ, ਅਸੀਂ ਜਾਈਏ ਕਿੱਧਰ ਨੂੰ, ਉਹਨਾਂ ਬਾਰੇ ਕੀ ਖਿਆਲ ਆ?
ਉਹ ਕੋਈ ਦੁਵਿਧਾ ਚ ਨਹੀਂ ਗਏ।
ਇੱਕ ਮਿੰਟ ਬਾਜੀ।
ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ।
ਕੋਈ ਨਹੀਂ ਜੁੜਿਆ।
ਜਿਹੜਾ ਬੰਦਾ ਕਾਂਗਰਸ ਪਾਰਟੀ ਦੇ ਨਾਲ ਖੜਾ ਹੈ, ਬਈ ਲੋਕ ਪਾਰਟੀਆਂ ਨਾਲ ਖੜਦੇ ਆ, ਲੋਕਾਂ ਨੇ ਇਹ ਵੇਖਣਾ ਕਿ ਸਾਨੂੰ ਮਿਲੂਗਾ ਕੀ।
ਬਿਲਕੁਲ।
ਬਿੱਟੂ ਬਾਈ ਆਪਦੇ ਨਾਲ ਤਾਂ ਨਹੀਂ ਸਮਾਨ ਲੈ ਗਿਆ, ਬਿੱਟੂ ਬਾਈ ਤਾਂ ਸਾਰਾ ਕੁਝ ਇੱਥੇ ਹੀ ਛੱਡ ਗਿਆ। ਉਹ ਤਾਂ ਮੈਂ ਤੁਹਾਨੂੰ ਦੱਸਾਂ, ਜਦੋਂ ਬੰਦੇ ਦੇ ਕਰਮ ਮਾੜੇ ਹੋ ਜਾਣ ਨਾ, ਸਭ ਤੋਂ ਪਹਿਲਾਂ ਬੁੱਧੀ ਤੇ ਪੜਦਾ ਪੈਂਦਾ। ਇਹ ਜਿਹਾ ਕੁਝ ਹੋਇਆ ਸਾਡੇ ਵੀਰ ਨਾਲ, ਪਰ ਜਿਉਂਦਾ ਵਸਦਾ ਰਵੇ।
ਸਤਿ ਸ਼੍ਰੀ ਅਕਾਲ, ਠੀਕ ਹੋ?
ਹਾਂਜੀ ਹਾਂਜੀ, ਠੀਕ ਹੈ।
ਕੀ ਨਾਮ ਆ, ਸ਼ੁਭ ਨਾਮ ਆਪਣਾ?
ਕੁਲਦੀਪ ਜੀ।
ਕੁਲਦੀਪ ਕੌਰ ਜੀ, ਅੱਜ ਭੈਣ ਜੀ ਹੋਣੀ ਆਏ ਨੇ, ਉਹਨਾਂ ਦੀ ਤੁਸੀਂ ਸਪੀਚ ਸੁਣੀ ਆ, ਕੀ ਮਨ ਨੂੰ ਲੱਗਦਾ?
ਬਹੁਤ ਵਧੀਆ ਜੀ।
ਵਧੀਆ ਲੱਗਦਾ?
ਹਾਂਜੀ, ਬਹੁਤ ਵਧੀਆ ਲੱਗਿਆ।
ਪੂਰਾ ਦਓਗੇ ਸਹਿਯੋਗ?
ਹਾਂਜੀ ਹਾਂਜੀ, ਬਹੁਤ ਵਧੀਆ। ਅਸੀਂ ਤਾਂ ਕਹਿੰਦੇ ਜਿੱਤ ਕੇ ਵੀ ਸਾਡੇ ਕੋਲੇ ਆਉਣ, ਇਹ ਫਰਮਾਇਸ਼।
ਕਿਉਂਕਿ ਕਈ ਵਾਰ ਬੀਬੀਆਂ ਐ ਦੀ ਨਾ 1000 ਰੁਪਏ ਪਿੱਛੇ ਲੱਗੇ ਰਹਿੰਦੇ ਸੀ। ਅੱਜ ਕਿਉਂਕਿ ਅਸੀਂ ਦੇਖਿਆ ਰੋਡ ਸ਼ੋਅ ਵੀ ਬਥੇਰੇ ਕਵਰ ਕਰਦੇ ਆ, ਕਿਉਂਕਿ ਜਿਹੜੀਆਂ ਬੀਬੀਆਂ ਦੀਆਂ ਸਕੀਮਾਂ ਦੀਆਂ ਉਹ ਧਰੀਆਂ ਧਰਾਈਆਂ ਰਹੀਆਂ।
ਪਤਾ ਲੱਗ ਗਿਆ ਜੀ।
ਕੀ ਕਹਿਣਾ ਇਹਨਾਂ ਬਾਰੇ?
ਕੁਛ ਨਹੀਂ ਆਇਆ ਸਾਨੂੰ।
ਮਿਲਿਆ ਤਾਂ ਨਹੀਂ ਕੁਛ?
ਨਹੀਂ ਜੀ ਮਿਲਿਆ।
ਹੁਣ ਤਾਂ ਹੀ ਚਾਂਸੇ ਜਾਓਗੇ?
ਨਹੀਂ ਜੀ ਨਹੀਂ।
ਤੇ ਇਹ ਸਨ ਬਾਈ ਜਰਖੜ ਪਿੰਡ, ਜਿੱਥੇ ਬਹੁਤ ਵੱਡਾ ਚੋਣ ਜਲਸੇ ਨੂੰ ਸੰਬੰਧਿਤ ਰੱਖਿਆ ਗਿਆ ਸੀ ਪ੍ਰੋਗਰਾਮ ਇੱਥੇ, ਕਿਉਂਕਿ ਭੈਣ ਜੀ ਹੁਣੀ ਆਈ ਹੋਈ ਸੀ, ਉਹਨਾਂ ਦੇ ਲੋਕਾਂ ਨਾਲ ਗੱਲਬਾਤ ਹੋਈ ਆ ਤੇ ਲੋਕਾਂ ਨੇ ਦੱਸਿਆ ਆਪਦੇ ਸੁਝਾਅ।